ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਇਸਰੋ ਨਾਸਾ ਦਾ ਸਭ ਤੋਂ ਮਹਿੰਗਾ ਅਤੇ ਸ਼ਕਤੀਸ਼ਾਲੀ ਉਪਗ੍ਰਹਿ ਨਿਸਾਰ ਲਾਂਚ, ਸੰਘਣੇ ਜੰਗਲਾਂ ਅਤੇ ਹਨੇਰੇ ਵਿੱਚ ਵੀ ਦੇਖਣ ਦੀ ਸਮਰੱਥਾ। ਪ੍ਰਧਾਨ ਮੰਤਰੀ ਮੋਦੀ ਦੇ ਯਾਰ ਟਰੰਪ ਨੇ ਦਿੱਤਾ ਝਟਕਾ, ਭਾਰਤ ਤੇ ਪੱਚੀ ਪਰਸੈਂਟ ਟੈਰਿਫ ਲਗਾਇਆ ਅਮਰੀਕਾ, ਡੋਨਲਡ ਟਰੰਪ ਖੁਦ ਕੀਤਾ ਵੱਡਾ ਐਲਾਨ। Land Pooling Policy ਨੇ ਪੰਜਾਬ ਸਰਕਾਰ ਨੂੰ ਨੋਟਿਸ, ਹਾਈ ਕੋਰਟ ਪਹੁੰਚਿਆ ਮਾਮਲਾ, ਮੋਹਾਲੀ ਦੇ ਵਕੀਲ ਨੇ ਦਾਖਲ ਕੀਤੀ ਪਟੀਸ਼ਨ। ਭਾਰਤ ਤੇ ਇੰਗਲੈਂਡ ਵਿਚਾਲੇ ਆਖਰੀ ਟੈਸਟ ਭਾਰਤ ਟੀਮ ਲਈ ਬਣਿਆ ਚੰਗਾ ਮੌਕਾ, ਬੈਨ ਸਟਾਕਸ ਤੇ ਜੋਫਰਾ ਆਰਚਰ ਨਹੀਂ ਖੇਡਣਗੇ ਮੈਚ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਨੇ ਭਾਰਤ ਤੇ ਪੱਚੀ ਪਰਸੈਂਟ ਟੈਰਿਫ ਲਗਾ ਦਿੱਤਾ। ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਖੁਦ ਇਸ ਦਾ ਐਲਾਨ ਕੀਤਾ ਹੈ। ਦਰਅਸਲ ਭਾਰਤ ਤੇ ਅਮਰੀਕਾ ਵਿਚਕਾਰ ਵਪਾਰ ਸਮਝੌਤੇ ਨੂੰ ਲੈ ਕੇ ਲੰਮੇ ਸਮੇਂ ਤੋਂ ਗੱਲਬਾਤ ਚੱਲ ਰਹੀ ਸੀ। ਹੁਣ ਟਰੰਪ ਨੇ ਖੁਦ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਇਸ ਬਾਰੇ ਜਾਣਕਾਰੀ ਦਿੱਤੀ ਹੈ। ਡੋਨਲਡ ਟਰੰਪ ਦਾ ਕਹਿਣਾ ਹੈ ਕਿ ਭਾਰਤ ਸਾਡਾ ਦੋਸਤ ਹੈ, ਪਰ ਅਸੀਂ ਪਿਛਲੇ ਕਈ ਸਾਲਾਂ ਵਿੱਚ ਭਾਰਤ ਨਾਲ ਉਸ ਦੇ ਮੁਕਾਬਲੇ ਘੱਟ ਵਪਾਰ ਕੀਤਾ ਹੈ, ਕਿਉਂਕਿ ਉਹਨਾਂ ਨੇ ਟੈਰਿਫ ਬਹੁਤ ਜ਼ਿਆਦਾ ਹਨ, ਜੋ ਕਿ ਦੁਨੀਆ ਵਿੱਚ ਸਭ ਤੋਂ ਵੱਧ ਹੈ।
ਅਮਰੀਕੀ ਅਧਿਕਾਰੀ ਵਪਾਰ ਸਮਝੌਤੇ ਤੇ ਚਰਚਾ ਕਰਨ ਲਈ ਪੱਚੀ ਅਗਸਤ ਨੂੰ ਭਾਰਤ ਦਾ ਦੌਰਾ ਕਰਨਗੇ। ਇੱਥੇ ਦੋਵਾਂ ਦੇਸ਼ਾਂ ਵਿਚਕਾਰ ਦੁਵੱਲੇ ਵਪਾਰ ਸਮਝੌਤੇ ਤੇ ਛੇਵੇਂ ਦੌਰ ਦੀ ਚਰਚਾ ਹੋਵੇਗੀ। ਇਹ ਖਬਰ ਅਜਿਹੇ ਸਮੇਂ ਆਈ ਹੈ ਜਦੋਂ ਦੋਵੇਂ ਦੇਸ਼ ਇੱਕ ਅਗਸਤ ਦੀ ਆਖਰੀ ਮਿਤੀ ਤੋਂ ਪਹਿਲਾਂ ਅੰਤਰਿਮ ਵਪਾਰ ਸਮਝੌਤੇ ਨੂੰ ਅੰਤਿਮ ਰੂਪ ਦੇਣ ਦੀ ਕੋਸ਼ਿਸ਼ ਕਰ ਰਹੇ ਹਨ। ਇੱਕ ਅਗਸਤ ਅਮਰੀਕੀ ਪ੍ਰਸ਼ਾਸਨ ਦੁਆਰਾ ਲਗਾਏ ਗਏ ਟੈਰਿਫਾਂ ਦੀ ਮੁਅੱਤਲੀ ਦੀ ਮਿਆਦ ਦੀ ਆਖਰੀ ਮਿਤੀ ਹੈ। ਦੋਵੇਂ ਦੇਸ਼ ਸਤੰਬਰ ਅਕਤੂਬਰ ਤੱਕ ਵਪਾਰ ਸਮਝੌਤੇ ਦੇ ਪਹਿਲੇ ਪੜਾਅ ਨੂੰ ਪੂਰਾ ਕਰਨ ਲਈ ਕੰਮ ਕਰ ਰਹੇ ਹਨ। ਇਸ ਦੇ ਨਾਲ ਇੱਕ ਅੰਤਰਿਮ ਵਪਾਰ ਸਮਝੌਤੇ ਦੀ ਸੰਭਾਵਨਾ ਦੀ ਵੀ ਖੋਜ ਕੀਤੀ ਜਾ ਰਹੀ ਹੈ। ਇਸੇ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵੱਡਾ ਝਟਕਾ ਦਿੰਦੇ ਹੋਏ ਭਾਰਤ ਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਹ ਐਲਾਨ ਖੁਦ ਕੀਤਾ। ਇਸ ਤੋਂ ਪਹਿਲਾਂ ਭਾਰਤ ਨੇ ਖੇਤੀਬਾੜੀ ਤੇ ਡੇਅਰੀ ਉਤਪਾਦਾਂ ਤੇ ਟੈਰਿਫ ਵਿੱਚ ਛੋਟ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ।
Uh, India was the highest, or just about the highest tariff nation in the world, and one of the highest, uh, hundred points, hundred fifty points or percentages. Uh, so India was one of the highest in the world. Uh, they had won one hundred seventy-five percent, uh, and higher than that. You know, there's another higher one is Canada. Canada has, they've been charging our farmers two hundred percent, three hundred percent, four hundred percent for years, and nobody did anything about it. But India is one of the highest, so we're gonna see. We're negotiating with India right now.
ਦਰਅਸਲ ਭਾਰਤ ਤੇ ਅਮਰੀਕਾ ਵਿਚਕਾਰ ਵਪਾਰਕ ਸਮਝੌਤੇ ਨੂੰ ਲੈ ਕੇ ਲੰਬੇ ਸਮੇਂ ਤੋਂ ਗੱਲਬਾਤ ਚੱਲ ਰਹੀ ਹੈ। ਹੁਣ ਟਰੰਪ ਨੇ ਖੁਦ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇਸ ਬਾਰੇ ਜਾਣਕਾਰੀ ਦਿੱਤੀ ਹੈ।
ਟਰੰਪ ਦਾ ਕਹਿਣਾ ਹੈ ਕਿ ਭਾਰਤ ਸਾਡਾ ਚੰਗਾ ਦੋਸਤ ਹੈ, ਪਰ ਅਸੀਂ ਪਿਛਲੇ ਕਈ ਸਾਲਾਂ ਵਿੱਚ ਭਾਰਤ ਨਾਲ ਮੁਕਾਬਲਤਨ ਘੱਟ ਵਪਾਰ ਕੀਤਾ ਕਿਉਂਕਿ ਉਹਨਾਂ ਦੇ ਟੈਰਿਫ ਬਹੁਤ ਜ਼ਿਆਦਾ ਹਨ, ਜੋ ਦੁਨੀਆ ਵਿੱਚ ਸਭ ਤੋਂ ਵੱਧ ਹਨ। ਟਰੰਪ ਦੇ ਅਨੁਸਾਰ ਭਾਰਤ ਰੂਸ ਤੋਂ ਲਗਾਤਾਰ ਫੌਜੀ ਉਪਕਰਨ ਖਰੀਦ ਰਿਹਾ ਹੈ, ਜੋ ਕਿ ਸਹੀ ਨਹੀਂ ਹੈ। ਹਰ ਕੋਈ ਚਾਹੁੰਦਾ ਹੈ ਕਿ ਰੂਸ ਯੂਕਰੇਨ ਤੇ ਹਮਲਾ ਕਰਨਾ ਬੰਦ ਕਰੇ, ਪਰ ਭਾਰਤ ਰੂਸ ਨਾਲ ਵਪਾਰ ਲਗਾਤਾਰ ਵਧਾ ਰਿਹਾ ਹੈ, ਜੋ ਕਿ ਸਹੀ ਕਦਮ ਨਹੀਂ ਹੈ। ਇਸ ਲਈ ਇਹਨਾਂ ਸਾਰੇ ਮਾਮਲਿਆਂ ਨੂੰ ਦੇਖਦੇ ਹੋਏ ਅਮਰੀਕਾ ਨੇ ਭਾਰਤ ਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦਾ ਫੈਸਲਾ ਕੀਤਾ ਹੈ। ਇਹ ਇੱਕ ਅਗਸਤ ਤੋਂ ਲਾਗੂ ਹੋਵੇਗਾ।
ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਨੂੰ ਚੁਣੌਤੀ ਦਿੰਦਿਆਂ ਹੋਇਆ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਹੋਰ ਪਟੀਸ਼ਨ ਦਾਖਲ ਕੀਤੀ ਗਈ ਹੈ। ਲੁਧਿਆਣਾ ਵਾਸੀ ਗੁਰਦੀਪ ਸਿੰਘ ਗਿੱਲ ਵੱਲੋਂ ਇਹ ਅਰਜ਼ੀ ਦਾਖਲ ਕੀਤੀ ਗਈ ਹੈ, ਜਿਸ ਤੇ ਸੁਣਵਾਈ ਕਰਦਿਆਂ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਛੇ ਅਗਸਤ ਲਈ ਨੋਟਿਸ ਜਾਰੀ ਕਰਦਿਆਂ ਜਵਾਬ ਤਲਬ ਲਈ ਕੀਤਾ ਗਿਆ।
ਪੰਜਾਬ ਸਰਕਾਰ ਦੀ ਬਹੁ ਪ੍ਰਚਾਰਿਤ ਲੈਂਡ ਪੂਲਿੰਗ ਨੀਤੀ, ਜਿਸ ਤਹਿਤ ਰਾਜ ਰਿਹਾਇਸ਼ੀ ਤੇ ਉਦਯੋਗਿਕ ਜ਼ੋਨ ਵਿਕਸਿਤ ਕਰਨ ਲਈ ਹਜ਼ਾਰਾਂ ਏਕੜ ਜ਼ਮੀਨ ਪ੍ਰਾਪਤ ਕਰਨ ਦੀ ਯੋਜਨਾ ਬਣਾਈ ਗਈ ਹੈ, ਇਸ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਗਈ ਹੈ। ਪਟੀਸ਼ਨਕਰਤਾ ਨੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ ਕਿ ਖੇਤੀ ਜ਼ਮੀਨ ਦੇ ਇੰਨੇ ਵੱਡੇ ਹਿੱਸੇ ਨੂੰ ਪ੍ਰਾਪਤ ਕਰਨ ਦੇ ਕਦਮ ਦਾ ਰਾਜ ਦੀ ਖੇਤੀਬਾੜੀ ਆਰਥਿਕਤਾ ਤੇ ਵਿਆਪਕ ਨਕਾਰਾਤਮਕ ਪ੍ਰਭਾਵ ਪਵੇਗਾ, ਜੋ ਕਿ ਦੇਸ਼ ਦੀ ਅਨਾਜ ਸਪਲਾਈ ਵਿੱਚ ਇੱਕ ਵੱਡਾ ਯੋਗਦਾਨ ਪਾਉਂਦਾ ਹੈ। ਮਾਮਲੇ ਦੀ ਸੁਣਵਾਈ ਦੌਰਾਨ ਅਦਾਲਤ ਨੂੰ ਦੱਸਿਆ ਗਿਆ ਕਿ ਇਹ ਨੀਤੀ ਜ਼ਮੀਨ ਪ੍ਰਾਪਤੀ, ਪੁਨਰਵਾਸ ਤੇ ਪੁਨਰਵਾਸ ਐਕਟ ਦੋ ਹਜ਼ਾਰ ਤੇਰਾਂ ਵਿੱਚ ਨਿਰਪੱਖ ਮੁਆਵਜ਼ਾ ਤੇ ਪਾਰਦਰਸ਼ਤਾ ਤੇ ਅਧਿਕਾਰ ਦੀ ਭਾਵਨਾ ਤੇ ਆਦੇਸ਼ ਦੇ ਉਲਟ ਹੈ, ਜੋ ਕਿ ਇੱਕ ਕੇਂਦਰੀ ਕਾਨੂੰਨ ਹੈ। ਇਹ ਵੀ ਪੇਸ਼ ਕੀਤਾ ਗਿਆ ਕਿ ਲੈਂਡ ਪੂਲਿੰਗ ਨੀਤੀ ਨੂੰ ਪੰਜਾਬ ਵਿੱਚ ਉਪਜਾਊ ਖੇਤੀਬਾੜੀ ਜ਼ਮੀਨ ਪ੍ਰਾਪਤ ਕਰਨ ਲਈ ਇੱਕ ਸਾਧਨ ਵਜੋਂ ਵਰਤਿਆ ਜਾ ਰਿਹਾ ਹੈ, ਜਦੋਂ ਕਿ L A R R act ਦੋ ਹਜ਼ਾਰ ਤੇਰਾਂ ਦੇ ਤਹਿਤ ਨਿਰਧਾਰਤ ਲਾਜ਼ਮੀ ਪ੍ਰਕਿਰਿਆਵਾਂ ਜਿਵੇਂ ਕਿ ਸਮਾਜਿਕ ਪ੍ਰਭਾਵ ਮੁਲਾਂਕਣ ਧਾਰਾ ਚਾਰ ਅਤੇ ਵਾਤਾਵਰਣ ਪ੍ਰਭਾਵ ਮੁਲਾਂਕਣ ਈ ਆਈ ਏ ਨੂੰ ਰੋਕਣਾ L A R R act ਦੋ ਹਜ਼ਾਰ ਤੇਰਾਂ ਧਾਰਾ ਦਸ ਸਪਸ਼ਟ ਤੌਰ ਤੇ ਉਪਜਾਊ ਖੇਤੀਬਾੜੀ ਜ਼ਮੀਨ ਦੀ ਪ੍ਰਾਪਤੀ ਨੂੰ ਆਮ ਤਰੀਕੇ ਨਾਲ ਤੇ ਸਿਰਫ ਆਖਰੀ ਉਪਾਅ ਵਜੋਂ ਰੋਕਦਾ ਹੈ। ਮੁੱਖ ਜੱਜ ਸ਼ੀਲ ਨਾਗੂ ਦੀ ਅਗਵਾਈ ਵਾਲੇ ਡਿਵੀਜ਼ਨ ਬੈਂਚ ਦੁਆਰਾ ਮਾਮਲੇ ਦੀ ਸੁਣਵਾਈ ਲਗਭਗ ਅੱਧੇ ਘੰਟੇ ਤੱਕ ਕੀਤੀ ਗਈ। ਪਟੀਸ਼ਨ ਦਾ ਜਵਾਬ ਦਿੰਦੇ ਹੋਏ ਪੰਜਾਬ ਸਰਕਾਰ ਦੇ ਵਕੀਲ ਨੇ ਦਲੀਲ ਦਿੱਤੀ ਕਿ ਨੀਤੀ ਦੋ ਹਜ਼ਾਰ ਪੱਚੀ ਦੀ ਨੀਤੀ ਦੇ ਤਹਿਤ ਸੂਚਿਤ ਕੀਤੀ ਗਈ ਸੀ, ਐਲ ਏ ਆਰ ਆਰ ਐਕਟ ਦੋ ਹਜ਼ਾਰ ਤੇਰਾਂ ਦੇ ਤਹਿਤ ਨਹੀਂ, ਜਿਵੇਂ ਕਿ ਪਟੀਸ਼ਨਰ ਨੇ ਦਲੀਲ ਦਿੱਤੀ ਹੈ, ਜਿਸ ਤੇ ਮੁੱਖ ਜੱਜ ਦੇ ਬੈਂਚ ਨੇ ਪਟੀਸ਼ਨਰ ਦੇ ਵਕੀਲ ਨੂੰ ਦੋ ਹਜ਼ਾਰ ਪੱਚੀ ਦੀ ਨੀਤੀ ਦੇ ਅਨੁਸਾਰ ਜ਼ਮੀਨ ਦੀ ਪ੍ਰਾਪਤੀ ਨੂੰ ਚੁਣੌਤੀ ਦੇਣ ਲਈ ਪਟੀਸ਼ਨ ਵਿੱਚ ਸੋਧ ਕਰਨ ਦੀ ਸਲਾਹ ਦਿੱਤੀ। ਅਗਲੀ ਸੁਣਵਾਈ ਲਈ ਮਾਮਲੇ ਨੂੰ ਉੱਨੀ ਅਗਸਤ ਤੱਕ ਮੁਲਤਵੀ ਕਰ ਦਿੱਤਾ ਗਿਆ। ਪਟੀਸ਼ਨਕਰਤਾ ਵੱਲੋਂ ਕਿਹਾ ਗਿਆ ਕਿ ਹੁਣ ਅਸੀਂ ਲੈਂਡ ਪੂਲਿੰਗ ਨੀਤੀ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਵਿੱਚ ਹੋਰ ਸੋਧ ਕਰਾਂਗੇ। ਹਾਲਾਂਕਿ ਅਸੀਂ ਅਦਾਲਤ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿ ਬਹੁਤਾ ਫਰਕ ਨਹੀਂ ਹੈ, ਅਸੀਂ ਬੈਂਚ ਦੀ ਸਲਾਹ ਤੇ ਆਪਣੀ ਪਟੀਸ਼ਨ ਵਿੱਚ ਸੋਧ ਕਰਾਂਗੇ। ਮਾਮਲਾ ਹੁਣ ਉੱਨੀ ਅਗਸਤ ਨੂੰ ਤੈਅ ਕੀਤਾ ਗਿਆ ਹੈ। ਇਹ ਮਾਮਲਾ ਮੋਹਾਲੀ ਦੇ ਨਵਿੰਦਰ ਪੀ ਕੇ ਸਿੰਘ ਅਤੇ ਲੁਧਿਆਣਾ ਦੀ ਸਮਿਤਾ ਕੌਰ ਵੱਲੋਂ ਦਾਇਰ ਜਨਹਿਤ ਪਟੀਸ਼ਨ ਦੇ ਮੱਦੇਨਜ਼ਰ ਅਦਾਲਤ ਵਿੱਚ ਪਹੁੰਚਿਆ। ਪਟੀਸ਼ਨਕਰਤਾਵਾਂ ਨੇ ਮੁੱਖ ਤੌਰ ਤੇ ਚਾਰ ਜੁਲਾਈ ਦੀਆਂ ਇਤਰਾਜ਼ਯੋਗ ਨੋਟੀਫਿਕੇਸ਼ਨਾਂ ਨੂੰ ਰੱਦ ਕਰਨ ਤੇ ਪੰਜਾਬ ਰਾਜ ਨੂੰ L A R R act ਦੇ ਅਧੀਨ ਕਾਨੂੰਨ ਦੀ ਉਚਿਤ ਪ੍ਰਕਿਰਿਆ ਦੀ ਪਾਲਣਾ ਕੀਤੇ ਬਿਨਾਂ ਨੀਤੀ ਨਾਲ ਅੱਗੇ ਵਧਣ ਤੇ ਰੋਕਣ ਦੀ ਬੇਨਤੀ ਕੀਤੀ, ਖਾਸ ਕਰਕੇ ਜਦੋਂ ਅਜਿਹੀ ਉਪਜਾਊ ਖੇਤੀਬਾੜੀ ਜ਼ਮੀਨ ਦਾਅ ਤੇ ਲੱਗੀ ਹੋਵੇ। ਅਦਾਲਤ ਨੂੰ ਦੱਸਿਆ ਗਿਆ ਕਿ ਪੰਜਾਬ ਦੇ ਮਕਾਨ ਤੇ ਸ਼ਹਿਰੀ ਵਿਕਾਸ ਵਿਭਾਗ ਦੇ ਲੁਧਿਆਣਾ ਦੇ ਪੰਜਾਹ ਤੋਂ ਵੱਧ ਪਿੰਡਾਂ, ਜਿਨ੍ਹਾਂ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਖੇਤਰ ਦੀ ਜ਼ਮੀਨ ਵਿੱਚ ਜ਼ਿਆਦਾਤਰ ਫਸਲੀ ਸਿੰਚਾਈ ਵਾਲੀ ਖੇਤੀਬਾੜੀ ਜ਼ਮੀਨਾਂ ਅਤੇ ਲੁਧਿਆਣਾ ਤੇ ਮੋਹਾਲੀ ਵਿੱਚ ਉਦਯੋਗਿਕ ਖੇਤਰਾਂ ਲਈ ਵੱਖਰੇ ਤੌਰ ਤੇ ਲਏ ਜਾਣ ਵਾਲੇ ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਜ਼ਮੀਨ ਦੇ ਗ੍ਰਹਿਣ ਅਤੇ ਸ਼ਹਿਰੀਕਰਨ ਲਈ ਨੀਤੀ ਨੂੰ ਸੂਚਿਤ ਕੀਤਾ ਹੈ, ਜੋ ਕਿਸਾਨਾਂ ਨੂੰ ਕੋਈ ਪਾਰਦਰਸ਼ਤਾ, ਸੁਰੱਖਿਆ ਜਾਂ ਕਾਨੂੰਨੀ ਉਪਾਅ ਪ੍ਰਦਾਨ ਨਹੀਂ ਕਰਦੀ। ਇਸ ਲਈ ਇਸ ਨੂੰ ਬੇਇਨਸਾਫੀ ਦੱਸਿਆ ਗਿਆ ਹੈ।
ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਗਏ ਸਾਬਕਾ ਮੰਤਰੀ ਅਤੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਤੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਸਿੰਘ ਗਰੇਵਾਲ, ਸਿਕੰਦਰ ਸਿੰਘ ਮਲੂਕਾ ਮਜੀਠੀਆ ਨਾਲ ਮੁਲਾਕਾਤ ਕਰਨ ਲਈ ਨਾਭਾ ਜੇਲ੍ਹ ਦੇ ਵਿੱਚ ਗਏ, ਪਰ ਉਹਨਾਂ ਨੂੰ ਤਿੰਨਾਂ ਨੂੰ ਸਾਬਕਾ ਮੰਤਰੀਆਂ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਮਜੀਠੀਆ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ।
ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਆਗੂ ਪਟਿਆਲਾ ਦੀ ਨਵੀਂ ਨਾਭਾ ਜੇਲ੍ਹ ਵਿੱਚ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਪਹੁੰਚੇ, ਪਰ ਉਹਨਾਂ ਨੂੰ ਜੇਲ੍ਹ ਵਿੱਚ ਦਾਖਲ ਹੋਣ ਤੋਂ ਰੋਕ ਦਿੱਤਾ ਗਿਆ, ਜਿਸ ਕਾਰਨ ਉਹ ਮਜੀਠੀਆ ਨੂੰ ਨਹੀਂ ਮਿਲ ਸਕੇ। ਇਹ ਜਾਣਕਾਰੀ ਦਿੰਦੇ ਹੋਏ ਦਲਜੀਤ ਸਿੰਘ ਚੀਮਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਕਿ ਇਹ ਬਹੁਤ ਨਿੰਦਣਯੋਗ ਹੈ, ਸੱਤਾਧਾਰੀ ਆਮ ਆਦਮੀ ਪਾਰਟੀ ਦੇ ਨਿਰਦੇਸ਼ਾਂ ਤੇ ਨਾਭਾ ਜੇਲ੍ਹ ਨੇ ਅਕਾਲੀ ਦਲ ਦੇ ਤਿੰਨ ਸੀਨੀਅਰ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਕਿਹਾ ਕਿ ਜੇਲ੍ਹ ਮੈਨੂਅਲ ਤੇ ਮਨੁੱਖੀ ਅਧਿਕਾਰਾਂ ਦੀ ਪੂਰੀ ਤਰ੍ਹਾਂ ਉਲੰਘਣਾ ਹੈ। ਅਜਿਹੀ ਕਾਰਵਾਈ ਆਮ ਆਦਮੀ ਪਾਰਟੀ ਦੀ ਵਿਰੋਧੀ ਧਿਰ ਨੂੰ ਚੁੱਪ ਕਰਾਉਣ, ਡਰਾਉਣ ਤੇ ਬਦਲਾਖੋਰੀ ਦੀ ਰਾਜਨੀਤੀ ਦਾ ਪਰਦਾ ਫਾਸ਼ ਕਰਦੀ ਹੈ। ਅਕਾਲੀ ਆਗੂਆਂ ਵੱਲੋਂ ਅੱਜ ਦੁਪਹਿਰ ਢਾਈ ਵਜੇ ਬਿਕਰਮ ਮਜੀਠੀਆ ਨੂੰ ਮਿਲਣ ਦੀ ਯੋਜਨਾ ਬਣਾਈ ਗਈ ਸੀ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਗਈ। ਇਸ ਦੌਰਾਨ ਅਕਾਲੀ ਆਗੂ ਜੇਲ੍ਹ ਅਧਿਕਾਰੀ ਨਾਲ ਬਹਿਸ ਕਰਦੇ ਵੀ ਨਜ਼ਰ ਆਏ।
ਜੇਲ੍ਹ ਪ੍ਰਸ਼ਾਸਨ ਦਾ ਨਿਹੱਤਰੀ ਕੀਤੀ ਪਈ ਹੈ। ਇਹ ਡਰੇ ਹੋਏ ਨੇ, ਉੱਪਰੋਂ ਕਿਹਨੇ ਡਰਾਏ ਨੇ ਰੱਬ ਜਾਣਦਾ। ਉਹਨੇ ਤਾਂ ਸਾਫ਼ ਹੀ ਜਵਾਬ ਦੇਤਾ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਹੀ ਨਹੀਂ ਦੇਣਾ। ਜਦ ਕਿ ਮੈਂ ਪੰਜਾਹ ਸਾਲ ਦੀ ਵਕਾਲਤ ਤੋਂ ਬਾਅਦ ਇਹ ਕਹਿ ਸਕਦਾ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਕਿ ਜਿਹਦੇ 'ਚ ਮੁਲਾਕਾਤ ਬੰਦ ਹੋ ਜਾਏ। ਹਾਂ, ਮੁਲਾਕਾਤ ਦਾ ਸਮਾਂ ਦੱਸ ਸਕਦੇ ਆ ਸਾਨੂੰ ਕਿ ਕਿੰਨੇ ਤੋਂ ਕਿੰਨੇ ਤੱਕ ਆ ਮੁਲਾਕਾਤ ਦਾ ਸਮਾਂ, ਕਿਹੜਾ ਦਿਨ ਹੈ, ਪਰ ਐ ਠੋਕ ਕੇ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਗੀ, ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ।
ਕਿਹੜਾ ਦਿਨ ਹੈ,
ਸਾਰਾ ਸਾਰੀ ਕਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ। ਮੌਜੂਦਾ ਸਰਕਾਰ ਦੇ ਤੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ। ਇਹ ਜਿਵੇਂ ਲੱਗੇ ਹੋਏ ਆ ਕੁਚਲਣ ਤੇ ਐਵੇਂ ਹੀ ਹੋਊ ਇਹਨਾਂ ਨਾਲ।
ਹਰਸਿਮਰਤ ਕੌਰ ਬਾਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਹੋਈ, ਉਹ ਤਾਂ ਪਰਿਵਾਰਕ ਮੈਂਬਰ ਨੇ।
ਉਹ ਇਹ ਹੁਣ ਮੁੱਕਰਦੇ ਆ, ਕਹਿੰਦੇ ਆਈ ਨਹੀਂ ਇੱਥੇ। ਹੁਣ ਦੱਸੋ ਕੀ ਫੜ ਲੋਗੇ, ਕੀ ਕਰੋਗੇ ਤੁਸੀਂ?
ਸਾਡੇ ਕੋਲੇ ਆਏ ਨਹੀਂ, ਕਹਿੰਦੇ ਅਸੀਂ ਕਰਾ ਆਉਂਦੇ।
ਮਰੇ ਤੇ ਮੁੱਕਰੇ ਦਾ ਕੀ ਹੁੰਦਾ ਜੀ?
ਤੁਸੀਂ ਅਫਸਰ ਸਾਹਿਬਾਨਾਂ ਦੇ ਚਿਹਰੇ ਦੇਖ ਲਓ, ਜਦੋਂ ਸੰਤੁਸ਼ਟੀਜਨਕ ਲੀਗਲੀ ਕੋਈ ਤੁਹਾਨੂੰ ਜਵਾਬ ਅਫਸਰ ਨਾ ਦੇ ਪਾਏਗਾ, ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ। ਅਸੀਂ ਤਾਂ ਕਿਹਾ ਵੀ ਸਾਨੂੰ ਫੜ ਕੇ ਅੰਦਰ ਦੇ ਦਿਓ, ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਜਾਊਗਾ, ਉਹਨੂੰ ਕੋਈ ਫੜ ਕੇ ਦਿੱਤੇ, ਨਾਲੇ ਅਸੀਂ ਅੰਦਰ ਮੁਲਾਕਾਤ ਕਰ ਲਾਂਗੇ। ਇਹੀ ਆਪਸ਼ਨ ਲੈ ਲਓ। ਇਹ ਬੜਾ ਅਣਮਨੁੱਖੀ ਕੰਮ ਹੈ। ਦੇਖੋ, ਇੱਕ ਮੁੱਢਲਾ ਅਧਿਕਾਰ ਹੈ ਜਿਹੜਾ ਤੁਹਾਡਾ ਫੰਡਾਮੈਂਟਲ ਰਾਈਟ ਹੈ। ਅਸੀਂ ਅੱਜ ਮੀਡੀਆ ਦੇ ਸਾਹਮਣੇ ਬੜਾ ਸਪਸ਼ਟ ਕੀਤਾ ਵੀ ਸਾਨੂੰ ਕੋਈ ਵੀਆਈਪੀ ਟ੍ਰੀਟਮੈਂਟ ਕੁਛ ਨਹੀਂ ਚਾਹੀਦਾ। ਤੁਹਾਡੇ ਸਾਹਮਣੇ ਸਪਸ਼ਟ ਕੀਤਾ ਵੀ ਦਸਤਖਤ ਕਰਾਓ ਸਾਡੇ ਰਜਿਸਟਰ ਤੇ, ਜਿਵੇਂ ਆਮ ਮੁਲਾਕਾਤ ਦੀ ਕਰਦਾ, ਫਿਰ ਜਿੱਥੇ ਖੜੇ ਕਰਕੇ ਕਰਾਉਣੀ ਹੈ ਬਾਹਰ ਗਾੜੀ ਤੇ ਸਾਡੀ ਕਰਾ ਦਿਓ।
ਹਾਂਜੀ, ਨਹੀਂ ਨਹੀਂ ਨਹੀਂ,
ਤੇ ਜੇ ਤੁਸੀਂ ਨਹੀਂ ਕਰਾਉਂਦੇ ਤੇ ਪਹਿਲਾਂ ਪਰਿਵਾਰਾਂ ਨੂੰ ਮੁਲਾਕਾਤ ਨਹੀਂ ਹੋਣ ਦਿੰਦੇ।
ਉਹ ਹੋਰਾਂ ਦੀ ਮੁਲਾਕਾਤ ਬੰਦ ਹੋ ਜੂ ਆਪਣਾ।
ਇਹਦਾ ਮਤਲਬ ਕੀ ਹੈ ਕਿ ਤੁਸੀਂ ਬੰਦੇ ਨੂੰ ਅੰਦਰ ਰੱਖ ਕੇ ਇਹਨਾਂ ਅਣਮਨੁੱਖੀ ਕੰਮ ਕਰ ਰਹੇ ਹੋ, ਤੁਸੀਂ ਪਾਰਟੀ ਨੂੰ ਡਰਾਉਣਾ ਚਾਹੁੰਦੇ ਹੋ। ਤੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਜਿੰਨਾ ਮਰਜ਼ੀ ਟਿੱਲ ਲਾ ਲਓ, ਇਹ ਪਾਰਟੀ ਨਾ ਇੱਦਾਂ ਕਦੀ ਡਰੀ ਤੇ ਨਾ ਇੱਦਾਂ ਡਰੂ।
ਡਰੀ ਜਾਂ ਨਾ ਡਰੋਗੇ।
ਤੁਹਾਨੂੰ ਦੱਸ ਦਈਏ ਕਿ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਮੋਹਾਲੀ ਅਦਾਲਤ ਵਿੱਚ ਸੁਣਵਾਈ ਹੋਈ, ਪਰ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਜ਼ਮਾਨਤ ਅਰਜ਼ੀ ਤੇ ਅੱਜ ਸਵੇਰੇ ਸਾਢੇ ਦਸ ਵਜੇ ਤੋਂ ਦੁਪਹਿਰੇ ਤਿੰਨ ਵਜੇ ਤੱਕ ਸੁਣਵਾਈ ਹੋਈ, ਜਿਸ ਵਿੱਚ ਦੋਵਾਂ ਧਿਰਾਂ ਦੇ ਵਕੀਲਾਂ ਨੇ ਆਪਣੀਆਂ ਦਲੀਲਾਂ ਪੇਸ਼ ਕੀਤੀਆਂ। ਅਦਾਲਤ ਨੇ ਹੁਣ ਇਸ ਫੈਸਲੇ ਦੀ ਅਗਲੀ ਸੁਣਵਾਈ ਇੱਕ ਅਗਸਤ ਤੱਕ ਮੁਲਤਵੀ ਕਰ ਦਿੱਤੀ ਹੈ। ਉਸ ਦਿਨ ਵੀ ਬਹਿਸ ਜਾਰੀ ਰਹੇਗੀ।
ਰਾਜਸਥਾਨ ਸਰਕਾਰ ਨੇ ਆਪਣੇ ਪਿਛਲੇ ਵਿਵਾਦਿਤ ਫੈਸਲੇ ਨੂੰ ਸੁਧਾਰਦੇ ਹੋਏ ਸਿੱਖ ਵਿਦਿਆਰਥੀਆਂ ਨੂੰ ਪੇਪਰ ਦੌਰਾਨ ਆਪਣੇ ਧਾਰਮਿਕ ਕਕਾਰ ਪਹਿਨਣ ਦੀ ਮਨਜ਼ੂਰੀ ਦੇ ਦਿੱਤੀ ਹੈ। ਇਹ ਫੈਸਲਾ ਤਦੋਂ ਲਿਆ ਗਿਆ ਜਦੋਂ ਤਰਨਤਾਰਨ ਜ਼ਿਲ੍ਹੇ ਦੇ ਇੱਕ ਵਿਦਿਆਰਥਣ ਨੂੰ ਸਰਕਾਰੀ ਪ੍ਰੀਖਿਆ ਦੌਰਾਨ ਕੜਾ ਅਤੇ ਕਿਰਪਾਨ ਉਤਾਰਨ ਲਈ ਮਜਬੂਰ ਕੀਤਾ ਗਿਆ ਸੀ।
ਰਾਜਸਥਾਨ ਵਿੱਚ ਇੱਕ ਸਿੱਖ ਲੜਕੀ ਨੂੰ ਉਸਦੇ ਕਕਾਰਾਂ ਕਾਰਨ ਪੇਪਰ ਦੇਣ ਨਹੀਂ ਦਿੱਤਾ ਗਿਆ। ਉਸ ਨੂੰ ਪੇਪਰ ਦੇਣ ਤੋਂ ਪਹਿਲਾਂ ਉਸਦੇ ਕਕਾਰਾਂ ਨੂੰ ਉਤਾਰਨ ਲਈ ਕਿਹਾ ਗਿਆ, ਪਰ ਤਰਨਤਾਰਨ ਦੀ ਉਸ ਲੜਕੀ ਨੇ ਅਜਿਹਾ ਨਹੀਂ ਕੀਤਾ, ਜਿਸ ਕਾਰਨ ਉਹ ਪੇਪਰ ਨਹੀਂ ਦੇ ਸਕੀ। ਇਸ ਘਟਨਾ ਤੋਂ ਬਾਅਦ ਰਾਜਸਥਾਨ ਸਰਕਾਰ ਤੇ ਵਿਰੋਧੀਆਂ ਵੱਲੋਂ ਹਮਲੇ ਕੀਤੇ ਜਾਣ ਲੱਗੇ, ਜਿਸ ਤੋਂ ਬਾਅਦ ਰਾਜਸਥਾਨ ਸਰਕਾਰ ਨੇ ਆਪਣੇ ਪਿਛਲੇ ਵਿਵਾਦਿਤ ਫੈਸਲੇ ਨੂੰ ਸੁਧਾਰਦੇ ਹੋਏ ਸਿੱਖ ਵਿਦਿਆਰਥੀਆਂ ਨੂੰ ਪੇਪਰ ਦੌਰਾਨ ਆਪਣੇ ਧਾਰਮਿਕ ਕਕਾਰ ਪਹਿਨਣ ਦੀ ਮਨਜ਼ੂਰੀ ਦੇ ਦਿੱਤੀ ਹੈ। ਸਿੱਖਾਂ ਦੇ ਕਕਾਰਾਂ ਕਾਰਨ ਪੇਪਰ ਨਾ ਦੇਣ ਦੀ ਘਟਨਾ ਨੇ ਪੰਜਾਬ ਸਮੇਤ ਪੂਰੇ ਸਿੱਖ ਜਗਤ ਵਿੱਚ ਗੁੱਸੇ ਦੀ ਲਹਿਰ ਪੈਦਾ ਕਰ ਦਿੱਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਮਾਮਲੇ ਤੇ ਕੜੀ ਪ੍ਰਤੀਕਿਰਿਆ ਸਾਂਝੀ ਕੀਤੀ ਗਈ, ਜਿਸ ਤੋਂ ਬਾਅਦ ਰਾਜਸਥਾਨ ਸਰਕਾਰ ਨੇ ਵੱਡਾ ਫੈਸਲਾ ਲਿਆ। ਇਸ ਤੇ ਪੰਜਾਬ ਭਾਜਪਾ ਦੇ ਸੂਬਾ ਮੀਤ ਪ੍ਰਧਾਨ ਬਿਕਰਮ ਸਿੰਘ ਚੀਮਾ ਦਾ ਬਿਆਨ ਸਾਹਮਣੇ ਆਇਆ, ਜਿਨ੍ਹਾਂ ਕਿਹਾ ਕਿ ਪੰਜਾਬ ਭਾਜਪਾ ਰਾਜਸਥਾਨ ਸਰਕਾਰ ਦਾ ਧੰਨਵਾਦ ਕਰਦਾ ਹੈ ਕਿ ਉਸਨੇ ਰਾਜ ਵਿੱਚ ਹੋਣ ਵਾਲੀਆਂ ਪ੍ਰੀਖਿਆਵਾਂ ਦੌਰਾਨ ਸਿੱਖ ਉਮੀਦਵਾਰਾਂ ਨੂੰ ਆਪਣੇ ਧਾਰਮਿਕ ਚਿੰਨ੍ਹ ਪਹਿਨਣ ਦੀ ਆਗਿਆ ਦਿੱਤੀ।
ਜਿਹੜਾ ਰਾਜਸਥਾਨ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਭਜਨ ਲਾਲ ਜੀ, ਉਹਨਾਂ ਦੀ ਕੈਬਨਿਟ ਵੱਲੋਂ ਇੱਕ ਬੜਾ ਅਹਿਮ ਫੈਸਲਾ ਲਿਆ ਗਿਆ ਹੈ ਗ੍ਰਹਿ ਡਿਪਾਰਟਮੈਂਟ ਵੱਲੋਂ, ਰਾਜਸਥਾਨ ਵੱਲੋਂ, ਕਿ ਜਿਹੜੇ ਸਿੱਖ ਬੱਚੇ ਜਿਨ੍ਹਾਂ ਦੇ ਕਕਾਰਾਂ ਕਰਕੇ ਪੇਪਰ ਦੇਣ ਤੋਂ ਰਹਿ ਜਾਂਦੇ ਸੀ, ਸਾਡੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਉਹ ਪੇਪਰਾਂ ਦੇ ਵਿੱਚ ਕਕਾਰਾਂ ਕਰਕੇ, ਕਿਰਪਾਨ ਕਰਕੇ, ਕੜੇ ਕਰਕੇ ਉਹਨਾਂ ਬੱਚਿਆਂ ਨੂੰ ਪੇਪਰ ਦੇਣ ਨਹੀਂ ਸੀ ਜਾਣ ਦਿੰਦੇ। ਇਸ ਗੱਲ ਦਾ ਤੁਰੰਤ ਨੋਟਿਸ ਲੈਂਦਿਆਂ ਰਾਜਸਥਾਨ ਦੀ ਸਰਕਾਰ ਵੱਲੋਂ ਇੱਕ ਅਹਿਮ ਫੈਸਲਾ, ਨੋਟੀਫਿਕੇਸ਼ਨ ਜਾਰੀ ਕਰਕੇ ਅੱਜ ਸਮੁੱਚੇ ਰਾਜਸਥਾਨ ਦੇ ਪ੍ਰਸ਼ਾਸਨ ਨੂੰ ਇਹ ਹਦਾਇਤ ਜਾਰੀ ਕੀਤੀ ਹੈ ਕਿ ਕਿਸੇ ਵੀ ਸਿੱਖ ਵਿਦਿਆਰਥੀ ਨੂੰ ਜਿਹਦੇ ਜੋ ਪੰਜਾਂ ਕਕਾਰਾਂ ਦਾ ਧਾਰਨੀ ਹੈ, ਉਸ ਦੇ ਕਕਾਰਾਂ ਕਰਕੇ ਇਹ ਪੇਪਰ ਦੇ ਵਿੱਚ ਜਾਣ ਤੋਂ ਨਹੀਂ ਰੋਕਿਆ ਜਾਊਗਾ। ਇਸ ਗੱਲ ਦੇ ਲਈ ਜਿੱਥੇ ਮੁੱਖ ਮੰਤਰੀ ਸਾਹਿਬ ਦਾ, ਭਜਨ ਲਾਲ ਜੀ ਦਾ, ਕੈਬਨਿਟ ਸਮੁੱਚੀ ਜਿਹੜੀ ਰਾਜਸਥਾਨ ਦੀ ਉਸ ਦਾ, ਮੈਂ ਬਿਕਰਮਜੀਤ ਸਿੰਘ ਚੀਮਾ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ, ਸਮੁੱਚੇ ਸਾਡੀ ਸਿੱਖ ਜਗਤ ਵੱਲੋਂ, ਸਿੱਖ ਸੰਗਤ ਵੱਲੋਂ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੀ ਕੈਬਨਿਟ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਫੈਸਲਾ ਕਰਕੇ ਅੱਜ ਸਮੁੱਚੇ ਸਾਡੇ ਪੰਥ ਦਾ, ਸਮੁੱਚੇ ਸਿੱਖ ਜਗਤ ਦਾ ਮਨ ਜਿੱਤ ਲਿਆ, ਕਿਉਂਕਿ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਕਈ ਜਗ੍ਹਾ ਪਰੇਸ਼ਾਨੀਆਂ ਆਉਂਦੀਆਂ ਸੀ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫੇਰ ਮੁੱਖ ਮੰਤਰੀ ਭਜਨ ਲਾਲ ਜੀ ਦਾ ਤੇ ਸਮੁੱਚੀ ਕੈਬਨਿਟ ਦਾ ਬਹੁਤ ਬਹੁਤ ਧੰਨਵਾਦ।
ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਜ਼ਿਲ੍ਹੇ ਦੀ ਇੱਕ ਵਿਦਿਆਰਥਣ ਨੂੰ ਸਰਕਾਰੀ ਪ੍ਰੀਖਿਆ ਦੌਰਾਨ ਕੜਾ ਤੇ ਕਿਰਪਾਨ ਉਤਾਰਨ ਲਈ ਮਜਬੂਰ ਕੀਤਾ ਗਿਆ, ਜਿਸ ਕਾਰਨ ਉਸ ਨੂੰ ਪੇਪਰ ਦੇਣ ਤੋਂ ਰੋਕ ਦਿੱਤਾ ਗਿਆ। ਇਸ ਘਟਨਾ ਦੇ ਤਿੱਖੇ ਵਿਰੋਧ ਤੋਂ ਬਾਅਦ ਰਾਜਸਥਾਨ ਸਰਕਾਰ ਨੇ ਆਪਣਾ ਫੈਸਲਾ ਬਦਲ ਕੇ ਪ੍ਰੀਖਿਆਵਾਂ ਵਿੱਚ ਸਿੱਖ ਕਕਾਰਾਂ ਨੂੰ ਮਨਜ਼ੂਰੀ ਦੇ ਦਿੱਤੀ, ਜਿਸ ਤੋਂ ਬਾਅਦ ਪੰਜਾਬ ਦੇ ਕਈ ਆਗੂਆਂ ਤੇ ਐਸਜੀਪੀਸੀ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ।
ਜਲੰਧਰ ਦੇ ਸਿਵਲ ਹਸਪਤਾਲ ਵਿੱਚ ਆਕਸੀਜਨ ਸਪਲਾਈ ਰੁਕਣ ਕਾਰਨ ਤਿੰਨ ਮਰੀਜ਼ਾਂ ਦੀ ਮੌਤ ਹੋਣ ਦੇ ਮਾਮਲੇ ਵਿੱਚ ਸਿਹਤ ਮੰਤਰੀ ਡਾਕਟਰ ਬਲਵੀਰ ਨੇ ਵੱਡੀ ਕਾਰਵਾਈ ਕਰਦਿਆਂ ਡਾਕਟਰਾਂ ਨੂੰ ਸਸਪੈਂਡ ਕਰ ਦਿੱਤਾ। ਸਿਹਤ ਮੰਤਰੀ ਨੇ ਕਿਹਾ ਕਿ ਉਹ ਹਸਪਤਾਲ ਪ੍ਰਸ਼ਾਸਨ ਦੀ ਗੰਭੀਰ ਲਾਪਰਵਾਹੀ ਹੈ ਤੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜਾਂਚ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਇੱਕ ਮੈਨੀਫੋਲਡ ਸਿਸਟਮ ਹੁੰਦਾ ਜਿਹਦੇ ਵਿੱਚ ਅਠਾਰਾਂ ਵੀਹ ਸਿਲੰਡਰ ਲੱਗੇ ਹੁੰਦੇ ਆ ਕਿ ਜੇ ਉਹਦਾ ਪ੍ਰੈਸ਼ਰ ਘਟੇਗਾ ਤਾਂ ਆਟੋਮੈਟਿਕਲੀ ਉਹ ਟੇਕ ਓਵਰ ਕਰ ਲੈਣਗੇ। ਉਹਦੇ ਵਿੱਚ ਆਟੋਮੈਟਿਕ ਸਾਰਾ ਸਿਸਟਮ ਹੁੰਦਾ। ਇਹਦੇ ਨਾਲ ਉੱਥੇ ਇੱਕ ਲਿਕੁਇਡ ਮੈਡੀਕਲ ਆਕਸੀਜਨ ਦਾ ਪਲਾਂਟ ਵੀ ਆ। ਮਤਲਬ ਚਾਰ ਚਾਰ ਸੋਰਸ ਹੈਗੇ ਜੀ ਉੱਥੇ ਆਕਸੀਜਨ ਦੇ। ਸਿਰਫ ਤੇ ਸਿਰਫ ਜਿਹੜੀ ਮੈਨੇਜਮੈਂਟ ਸੀ ਉਹ ਇੰਨੀ ਜ਼ਿਆਦਾ ਮਾੜੀ ਸੀ ਕਿ ਉਹਦੇ ਬਾਵਜੂਦ ਵੀ ਜਿਹੜੀ ਸੀ ਇੱਕ ਕ੍ਰਿਟੀਕਲੀ ਸਿੱਕ ਪੇਸ਼ੈਂਟ ਜਿਹੜੀ ਆਕਸੀਜਨ ਦੀ ਸਪਲਾਈ ਉਹਦੇ ਵਿੱਚ ਡਿਸਰਪਸ਼ਨ ਆਈ। ਔਰ ਜਦੋਂ ਦੀ ਮਾਨ ਸਰਕਾਰ ਆਈ ਆ, ਅਸੀਂ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਬਿਜਲੀ ਦੀ ਆ ਚੌਵੀ ਚੌਵੀ ਸੱਤ ਜਿਹੜੀ ਹੌਟਲਾਈਨ ਕਨੈਕਸ਼ਨ ਜਿੰਨੇ ਅਸੀਂ ਸਾਰਿਆਂ ਦੇ ਵਿੱਚ ਕਰਵਾ ਰਹੇ ਹਾਂ, ਔਰ ਉਹਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਪਾਵਰ ਬੈਕਅਪ ਦੇ ਰਹੇ ਹਾਂ ਸਾਰਿਆਂ ਦੇ ਵਿੱਚ, ਜਨਰੇਟਰ ਇਨ ਵਰਕਿੰਗ ਆਰਡਰ, ਔਰ ਉਹਦੇ ਨਾਲ ਜਿਹੜਾ ਹੈਗਾ ਅਸੀਂ ਉਹਨਾਂ ਦੇ ਵਿੱਚ ਡੀਜ਼ਲ ਕਿਸੇ ਕਿਸਮ ਦੀ ਸਾਰੇ ਐਸਐਮਓਜ਼ ਨੂੰ, ਸਿਵਲ ਸਰਜਨਸ ਨੂੰ ਪੈਸੇ ਵੀ ਦਿੱਤੇ ਹੋਏ ਆ ਵੀ ਕੋਈ ਬਹਾਨਾ ਨਹੀਂ ਚੱਲੇਗਾ। ਇਸ ਤੋਂ ਸਿਵਾਏ ਜਿੰਨੇ ਸਾਡੇ ਕ੍ਰਿਟੀਕਲ ਏਰੀਆ ਹੈਗੇ ਆ, ਚਾਹੇ ਉਹ ਜਿਹੜੀ ਲਾਈਫ ਸੇਵਿੰਗ ਇਕਵਿਪਮੈਂਟ ਹੈਗੀ ਆ, ਮੋਨੀਟਰਸ ਹੋਣ, ਵੈਂਟੀਲੇਟਰ ਹੋਣ ਜਾਂ ਆਪਰੇਸ਼ਨ ਥੀਏਟਰ ਹੋਣ, ਉਹਦੇ ਵਾਸਤੇ ਉਹਨਾਂ ਨੂੰ ਕਿਹਾ ਵੀ ਯੂ ਪੀ ਯੂ ਪੀ ਐਸ ਉਹਦੇ ਵਿੱਚ ਅੱਧੇ ਘੰਟੇ ਦੀ ਜਿਹੜੀ ਬੈਕਅਪ ਹੈ, ਪਾਵਰ ਸਪਲਾਈ ਔਰ ਆਕਸੀਜਨ ਸਪਲਾਈ, ਇਹ ਇੱਕ ਫਰੈਕਸ਼ਨ ਆਫ ਅ ਸੈਕਿੰਡ ਵਾਸਤੇ ਵੀ ਜਿਹੜਾ ਹੈਗਾ, ਜਿਹੜਾ ਆਮ ਬੰਦਾ ਹੈਗਾ, ਆਪਾਂ ਵੀ ਆਪਾਂ ਵੀ ਆਕਸੀਜਨ ਤੋਂ ਬਗੈਰ ਦੋ ਜਾਂ ਤਿੰਨ ਮਿੰਟ ਰਹਿ ਸਕਦੇ ਹਾਂ, ਬਟ ਜਿਹੜਾ ਕ੍ਰਿਟੀਕਲੀ ਸਿੱਕ ਹੈ ਉਹਦੇ ਵਾਸਤੇ ਇੱਕ ਮਿੰਟ ਵੀ ਬਹੁਤ ਜ਼ਿਆਦਾ ਸਮਾਂ ਹੈ। ਇੰਨੀਆਂ ਸਹੂਲਤਾਂ ਦੇ ਬਾਵਜੂਦ ਵੀ, ਔਰ ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਉਹਨਾਂ ਕੋਲੇ ਜਿਹੜੇ ਉਣੰਜਾ ਉਣੰਜਾ ਜਿਹੜੇ ਹੈਗੇ ਆ ਉਹ ਇੰਟਰਨ ਮੈਡੀਕਲ ਅਫਸਰ, ਔਰ ਜਿਹੜੇ ਬੱਚੇ ਡੀ ਐਨ ਬੀ ਕਰਦੇ ਆ, ਪੋਸਟ ਗ੍ਰੈਜੂਏਸ਼ਨ ਕਰਦੇ ਆ, ਛਿਆਲੀ ਡਾਕਟਰ ਉਹ। ਇਸ ਤੋਂ ਸਿਵਾਏ ਉਹਨਾਂ ਕੋਲੇ ਜਿਹੜੇ ਚੌਦਾਂ ਹੈਗੇ ਆ ਉਹ ਹਾਊਸ ਸਰਜ ਆਪਣੇ ਜਿਹੜੇ ਹਾਊਸ ਸਰਜਨਸ, ਔਰ ਸਤਾਰਾਂ ਮੈਡੀਕਲ ਅਫਸਰ, ਨੌ ਅਨਸਥੈਟਿਸਟ। ਮਤਲਬ ਇੰਨੇ ਜ਼ਿਆਦਾ ਡਾਕਟਰ ਆ ਕਿ ਇੱਕ ਇੱਕ ਬੈੱਡ ਦੇ ਉੱਤੇ ਜਿਹੜੇ ਹੈਗੇ ਆ ਉਹ ਚਾਰ ਚਾਰ ਡਾਕਟਰ ਖੜ੍ਹੇ ਹੋਣ ਔਰ ਸਾਰੀ ਇਕਵਿਪਮੈਂਟ ਅਵੇਲੇਬਲ ਹੋਵੇ, ਤੇ ਲੇਕਿਨ ਲੋਕਾਂ ਨੂੰ ਉਹ ਸੁਵਿਧਾ ਨਾ ਮਿਲੇ। ਇਸ ਤੋਂ ਵੱਡਾ ਜੁਰਮ ਨਹੀਂ ਹੋ ਸਕਦਾ, ਇਸ ਤੋਂ ਵੱਡੀ ਮਤਲਬ ਕੋਈ ਕੁਤਾਹੀ ਨਹੀਂ ਹੋ ਸਕਦੀ। ਔਰ ਮੈਂ ਇਮੀਡੀਏਟਲੀ ਜਦੋਂ ਮੇਰੇ ਕੋਲ ਇਹ ਖਬਰ ਆਈ ਆ, ਮੈਂ ਆਈ ਵਾਸ ਸੋ ਅਪਸੈਟ। ਉਦੋਂ ਮੈਂ ਇਮੀਡੀਏਟਲੀ ਚੱਲ ਕੇ ਉੱਥੇ ਮੈਂ ਸਵੇਰੇ ਬਾਰਾਂ ਵੱਜ ਕੇ ਪਚਵੰਜਾ ਮਿੰਟ 'ਤੇ ਮੈਂ ਜਾ ਕੇ ਸਾਰੇ ਆਪ ਜਿਹੜੇ ਹਾਲਾਤ ਦੇਖੇ ਆ ਉੱਥੇ ਦੇ।
ਹੁਣ ਤੱਕ ਦਾ ਸਭ ਤੋਂ ਮਹਿੰਗਾ ਅਤੇ ਸਭ ਤੋਂ ਸ਼ਕਤੀਸ਼ਾਲੀ ਧਰਤੀ ਨਿਰੀਖਣ ਉਪਗ੍ਰਹਿ ਇਸਰਾ ਤੀਹ ਜੁਲਾਈ ਨੂੰ ਲਾਂਚ ਕੀਤਾ ਗਿਆ। ਇਸ ਮਿਸ਼ਨ ਤੇ ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਯਾਨੀ ਲਾਗਤ ਨਾਲ ਬਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਇਆ ਖਰਚਾ ਕੀਤਾ ਗਿਆ। ਇਸ ਨੂੰ ਨਾਸਾ ਅਤੇ ਇਸਰੋ ਨੇ ਸਾਂਝੇ ਤੌਰ ਤੇ ਬਣਾਇਆ।
ਇਸਰੋ ਤੇ ਨਾਸਾ ਨੇ ਪਹਿਲੀ ਵਾਰ ਮਿਲ ਕੇ ਅਜਿਹਾ ਸੈਟੇਲਾਈਟ ਬਣਾਇਆ ਹੈ ਜੋ ਪੂਰੀ ਧਰਤੀ ਤੇ ਨਜ਼ਰ ਰੱਖੇਗਾ। ਨਾਸਾ ਤੇ ਇਸਰੋ ਨੇ ਸਿੰਥੈਟਿਕ ਅਪਰਚਰ ਰਡਾਰ ਸੈਟੇਲਾਈਟ ਬੁੱਧਵਾਰ ਸ਼ਾਮ ਪੰਜ ਵੱਜ ਕੇ ਚਾਲੀ ਮਿੰਟ ਤੇ ਲਾਂਚ ਕੀਤਾ। ਨਿਸਾਰ ਸੈਟੇਲਾਈਟ ਨੂੰ ਲੈ ਕੇ ਜਾਣ ਵਾਲਾ G S L V F ਸੋਲਾਂ ਰਾਕੇਟ ਨੇ ਸ੍ਰੀ ਹਰੀਕੋਟਾ ਦੇ ਸਤੀਸ਼ ਧਵਨ ਸਪੇਸ ਸੈਂਟਰ ਤੋਂ ਉਡਾਨ ਭਰੀ। ਇਹ ਸੈਟੇਲਾਈਟ ਨੂੰ ਸੂਰਜ ਸਮਕਾਲੀ ਧਰੁਵਪੰਦ ਵਿੱਚ ਰੱਖੇਗਾ। ਨਿਸਾਰ ਸੈਟੇਲਾਈਟ ਨਾਸਾ ਤੇ ਇਸਰੋ ਦਾ ਇੱਕ ਸਾਂਝਾ ਮਿਸ਼ਨ ਹੈ। ਦੋਵਾਂ ਪੁਲਾੜ ਏਜੰਸੀਆਂ ਨੇ ਇਸ ਨੂੰ ਮਿਲ ਕੇ ਵਿਕਸਿਤ ਕੀਤਾ ਹੈ। ਇਹ ਪੂਰੀ ਧਰਤੀ ਤੇ ਨਜ਼ਰ ਰੱਖੇਗਾ। ਹਾਲਾਂਕਿ ਇਸ ਤੋਂ ਪਹਿਲਾਂ ਇਸਰੋ ਰਿਸੋਰਸ ਸੈੱਟ ਤੇ ਨਿਸਾਰ ਸਮੇਤ ਧਰਤੀ ਨਿਰੀਖਣ ਉਪਗ੍ਰਹਿ ਲਾਂਚ ਕਰ ਚੁੱਕਾ ਹੈ, ਪਰ ਇਹ ਉਪਗ੍ਰਹਿ ਸਿਰਫ ਭਾਰਤੀ ਖੇਤਰ ਦੀ ਨਿਗਰਾਨੀ ਤੱਕ ਸੀਮਿਤ ਸਨ। ਪਰ ਨਿਸਾਰ ਦੁਨੀਆ ਦਾ ਪਹਿਲਾ ਰਡਾਰ ਸੈਟੇਲਾਈਟ ਹੈ ਜੋ ਪੁਲਾੜ ਤੋਂ ਧਰਤੀ ਦਾ ਯੋਜਨਾਬੱਧ ਢੰਗ ਨਾਲ ਨਕਸ਼ਾ ਬਣਾਏਗਾ। ਇੰਨਾ ਹੀ ਨਹੀਂ, ਇਹ ਪਹਿਲਾ ਸੈਟੇਲਾਈਟ ਹੈ ਜੋ ਦੋਹਰੇ ਰਾਡਾਰ ਬੈਂਡ ਦੀ ਵਰਤੋਂ ਕਰਦਾ ਹੈ ਤਾਂ ਜੋ ਇਹ ਵੱਖ-ਵੱਖ ਕਿਸਮਾਂ ਦੀਆਂ ਵਾਤਾਵਰਣ ਤੇ ਭੂ ਵਿਗਿਆਨੀ ਸਥਿਤੀਆਂ ਦੀ ਨਿਗਰਾਨੀ ਕਰ ਸਕੇ। ਪੁਲਾੜ ਵਿੱਚ ਪਹੁੰਚਣ ਤੋਂ ਬਾਅਦ ਇਹ ਉਪਗ੍ਰਹਿ ਲੋ ਅਰਥ ਔਰਬਿਟ ਵਿੱਚ ਘੁੰਮੇਗਾ। ਨਿਸਾਰ ਤਿੰਨ ਸਾਲ ਤੱਕ ਪੁਲਾੜ ਵਿੱਚ ਰਹੇਗਾ ਤੇ ਧਰਤੀ ਦੀ ਨਿਗਰਾਨੀ ਕਰੇਗਾ। ਬੈਂਡ ਇੱਕ ਰਾਡਾਰ ਸਿਸਟਮ ਵਿੱਚ ਰੇਡੀਓ ਤਰੰਗਾਂ ਦੀ ਬਾਰੰਬਾਰਤਾ ਜਾਂ ਤਰੰਗ ਲੰਬਾਈ ਨੂੰ ਦਰਸਾਉਂਦੇ ਹਨ। ਹਰੇਕ ਬੈਂਡ ਵੱਖ-ਵੱਖ ਬਾਰੰਬਾਰਤਾਵਾਂ ਅਤੇ ਤਰੰਗ ਲੰਬਾਈ ਤੇ ਕੰਮ ਕਰਦਾ ਹੈ, ਜੋ ਇਹ ਨਿਰਧਾਰਤ ਕਰਦਾ ਹੈ ਕਿ ਚੀਜ਼ਾਂ ਨੂੰ ਕਿੰਨੀ ਦੂਰ ਤੱਕ ਸਪਸ਼ਟ ਤੌਰ ਤੇ ਦੇਖਿਆ ਜਾ ਸਕਦਾ ਹੈ। ਸਰਲ ਸ਼ਬਦਾਂ ਵਿੱਚ ਦੋ ਬੈਂਡਾਂ ਦਾ ਅਰਥ ਹੈ ਇੱਕ ਦੋਹਰਾ ਰਾਡਾਰ ਸਿਸਟਮ। ਇਹ ਰਾਡਾਰ ਸਿਸਟਮ ਜ਼ਮੀਨ ਦੇ ਅੰਦਰ ਦੇਖਣ ਦੇ ਸਮਰੱਥ ਹੈ। ਇਹ ਜੰਗਲਾਂ ਤੇ ਬਰਫ਼ ਦੇ ਹੇਠਾਂ ਦਾ ਡੇਟਾ ਪ੍ਰਦਾਨ ਕਰਦਾ ਹੈ। ਇਹ ਗਲੇਸ਼ੀਅਰ ਦੇ ਫਟਣ, ਜ਼ਮੀਨ ਦੇ ਡਿੱਗਣ, ਜਵਾਲਾਮੁਖੀ ਫਟਣ, ਭੂਚਾਲ ਨਾਲ ਸੰਬੰਧਿਤ ਗਤੀਵਿਧੀਆਂ ਨੂੰ ਟਰੈਕ ਕਰਨ ਵੀ ਕੰਮ ਕਰਦਾ ਹੈ। ਇਹ ਰਾਡਾਰ ਨਾਸਾ ਦੁਆਰਾ ਪ੍ਰਦਾਨ ਕੀਤਾ ਗਿਆ ਹੈ। ਇਹ ਰਾਡਾਰ ਸਤ੍ਹਾ ਦੀਆਂ ਛੋਟੇ-ਛੋਟੇ ਹਰਕਤਾਂ ਦਾ ਵੀ ਪਤਾ ਲਗਾਉਣ ਵਿੱਚ ਸਮਰੱਥ ਹੈ। ਇਹ ਖੇਤੀਬਾੜੀ, ਸਤ੍ਹਾ ਦੀ ਨਮੀ, ਫਸਲਾਂ ਦੀ ਨਿਗਰਾਨੀ ਕਰਨ ਤੇ ਬੁਨਿਆਦੀ ਢਾਂਚੇ ਜਿਵੇਂ ਕਿ ਪੁਲਾਂ, ਡੈਮਾਂ ਤੇ ਰੇਲਵੇ ਪਟੜੀਆਂ ਦੀ ਗਤੀ ਨੂੰ ਟਰੈਕ ਕਰਨ ਲਈ ਕੰਮ ਕਰੇਗਾ। ਇਹ ਰਾਡਾਰ ਖੁਦ ਇਸਰੋ ਦੁਆਰਾ ਬਣਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਨਿਸਾਰ ਸੈਟੇਲਾਈਟ ਦਾ ਨਿਰਮਾਣ ਏਕੀਕਰਨ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਪੂਰਾ ਹੋ ਗਿਆ ਸੀ। ਇਸ ਨੂੰ ਮਾਰਚ ਦੋ ਹਜ਼ਾਰ ਚੌਵੀ ਵਿੱਚ ਲਾਂਚ ਕੀਤਾ ਜਾਣਾ ਸੀ, ਪਰ ਹਾਰਡਵੇਅਰ ਅਪਗ੍ਰੇਡ ਤੇ ਵਾਧੂ ਟੈਸਟਿੰਗ ਕਾਰਨ ਇਸ ਦੀ ਲਾਂਚਿੰਗ ਜੁਲਾਈ ਦੋ ਹਜ਼ਾਰ ਪੱਚੀ ਤੱਕ ਮੁਲਤਵੀ ਕਰ ਦਿੱਤੀ ਗਈ। ਨਿਸਾਰ ਵਿੱਚ sweep synthetic aperture radar technology ਦੀ ਵਰਤੋਂ ਕੀਤੀ ਗਈ ਹੈ। ਇਸ ਟੈਕਨੋਲੋਜੀ ਰਾਹੀਂ ਉੱਚ ਰੈਜ਼ੋਲੂਸ਼ਨ ਵਾਲੇ ਸਭ ਤੋਂ ਵੱਡੇ ਖੇਤਰ ਨੂੰ ਸਕੈਨ ਕਰਕੇ ਬਹੁਤ ਸਪਸ਼ਟ ਤਸਵੀਰਾਂ ਲਈਆਂ ਜਾ ਸਕਦੀਆਂ ਹਨ। ਖਾਸ ਗੱਲ ਇਹ ਹੈ ਕਿ ਐਸ ਆਰ ਦੇ ਕਾਰਨ ਨਿਸਾਰ ਬੱਦਲਾਂ ਦੇ ਹਨੇਰੇ ਵਿੱਚ ਵੀ ਡਾਟਾ ਇਕੱਠਾ ਕਰ ਸਕਦਾ ਹੈ, ਜਿਸ ਕਾਰਨ ਧਰਤੀ ਦੀ ਚੌਵੀ ਘੰਟੇ ਸੱਤੋਂ ਦਿਨ ਨਿਗਰਾਨੀ ਕੀਤੀ ਜਾ ਸਕਦੀ ਹੈ।
ਰੂਸ ਦੇ ਮਾਸਕੋ ਵਿੱਚ ਇੱਕ ਦਰਦਨਾਕ ਹਾਦਸੇ ਵਿੱਚ ਖੰਨਾ ਸ਼ਹਿਰ ਵੀਹ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਧਰੁਵ ਨਾਂ ਦਾ ਇਹ ਨੌਜਵਾਨ ਪੜ੍ਹਾਈ ਲਈ ਰੂਸ ਗਿਆ ਸੀ। ਧਰੁਵ ਕਪੂਰ ਮਾਸਕੋ ਤੋਂ ਲਗਭਗ ਪੰਜਾਹ ਕਿਲੋਮੀਟਰ ਦੂਰ ਬੀਚ ਤੇ ਆਪਣੇ ਦੋਸਤਾਂ ਨਾਲ ਨਹਾਉਣ ਗਿਆ ਸੀ। ਇਸ ਦੌਰਾਨ ਅਚਾਨਕ ਪਾਣੀ ਦਾ ਵਹਾਅ ਵੱਧ ਗਿਆ। ਸਾਈਂ ਧਰੁਵ ਕਪੂਰ ਦੇ ਅਤੇ ਉਸਦੇ ਦੋਸਤ ਪਾਣੀ ਦੀਆਂ ਲਹਿਰਾਂ ਵਿੱਚ ਡੁੱਬ ਗਏ। ਧਰੁਵ ਕਪੂਰ ਦੇ ਦੋਸਤਾਂ ਨੂੰ ਬਚਾ ਲਿਆ ਗਿਆ, ਪਰ ਧਰੁਵ ਕਪੂਰ ਦੀ ਜਾਨ ਚਲੀ ਗਈ ਹੈ।
ਪੰਜਾਬ ਦੇ ਇੱਕ ਨੌਜਵਾਨ ਦੀ ਰੂਸ ਵਿੱਚ ਮੌਤ ਹੋ ਗਈ। ਉਹ ਆਪਣੇ ਦੋਸਤਾਂ ਨਾਲ ਸਮੁੰਦਰ ਵਿੱਚ ਤੈਰਨ ਗਿਆ ਸੀ, ਉੱਥੇ ਫਸ ਗਿਆ ਤੇ ਡੁੱਬ ਗਿਆ। ਮ੍ਰਿਤਕ ਦੀ ਪਛਾਣ ਵੀਹ ਸਾਲਾ ਸਾਈਂ ਧਰੁਵ ਕਪੂਰ ਵਜੋਂ ਹੋਈ ਹੈ, ਜੋ ਲੁਧਿਆਣਾ ਦੇ ਖੰਨਾ ਵਿੱਚ ਅਮਲੋਹ ਰੋਡ ਤੇ ਸਨ ਸਿਟੀ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਧਰੁਵ ਰੂਸ ਦੇ ਮਾਸਕੋ ਵਿੱਚ ਪੜ੍ਹ ਰਿਹਾ ਸੀ। ਐਤਵਾਰ ਨੂੰ ਸਾਈਂ ਧਰੁਵ ਆਪਣੇ ਤਿੰਨ ਦੋਸਤਾਂ ਨਾਲ ਮਾਸਕੋ ਦੇ ਸਮੁੰਦਰ ਕੰਢੇ ਨਹਾਉਣ ਲਈ ਗਿਆ ਸੀ। ਇਸ ਦੌਰਾਨ ਉਹ ਸਮੁੰਦਰ ਦੀਆਂ ਤੇਜ਼ ਲਹਿਰਾਂ ਵਿੱਚ ਫਸ ਗਿਆ, ਪਰ ਉਸਦੇ ਦੋਸਤ ਬਾਲ-ਬਾਲ ਬਚ ਗਏ। ਜਦੋਂ ਤੱਕ ਸਾਈਂ ਧਰੁਵ ਨੂੰ ਬਚਾਇਆ ਗਿਆ ਤੇ ਬਾਹਰ ਕੱਢਿਆ ਗਿਆ, ਉਸ ਦੀ ਮੌਤ ਹੋ ਚੁੱਕੀ ਸੀ। ਸਾਈਂ ਨੂੰ ਰੂਸ ਤੋਂ ਬਚਾਏ ਜਾਣ ਦੇ ਹਸਪਤਾਲ ਵਿੱਚ ਲਿਜਾਏ ਜਾਣ ਦੀ ਫੁਟੇਜ ਪਰਿਵਾਰ ਤੱਕ ਪਹੁੰਚ ਗਈ ਹੈ। ਪਿਤਾ ਕਰਨ ਕਪੂਰ ਨੇ ਕਿਹਾ ਕਿ ਅਮਲੋਹ ਰੋਡ ਤੇ ਕਰਜ਼ਾ ਸਲਾਹਕਾਰ ਵਜੋਂ ਇੱਕ ਛੋਟਾ ਜਿਹਾ ਦਫ਼ਤਰ ਚਲਾਉਂਦਾ ਏ। ਪਰਿਵਾਰ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੈ। ਕੁਝ ਸਮਾਂ ਪਹਿਲਾਂ ਧਰੁਵ ਨੂੰ ਰੂਸ ਭੇਜਿਆ ਗਿਆ ਸੀ। ਉਹ ਵੀਜ਼ਾ ਸ਼ਰਤਾਂ ਅਨੁਸਾਰ ਛੇ ਮਹੀਨਿਆਂ ਬਾਅਦ ਵਾਪਸ ਆਇਆ। ਲਗਭਗ ਇੱਕ ਸਾਲ ਪਹਿਲਾਂ ਉਸ ਨੂੰ ਦੁਬਾਰਾ ਸਟੱਡੀ ਵੀਜ਼ਾ ਤੇ ਭੇਜਿਆ ਗਿਆ ਸੀ। ਹਾਦਸੇ ਵਾਲੇ ਦਿਨ ਧਰੁਵ ਨੇ ਪਹਿਲਾਂ ਘਰ ਫੋਨ ਕੀਤਾ ਸੀ ਤੇ ਆਪਣੇ ਪਿਤਾ ਨੂੰ ਦੱਸਿਆ ਸੀ ਕਿ ਉਹ ਆਪਣੇ ਦੋਸਤਾਂ ਨਾਲ ਸਮੁੰਦਰ ਕੰਢੇ ਸੈਰ ਕਰਨ ਜਾ ਰਿਹਾ ਹੈ। ਉਸ ਦੇ ਪਿਤਾ ਸ਼ੁਰੂ ਵਿੱਚ ਇਸ ਦੇ ਵਿਰੁੱਧ ਸਨ, ਪਰ ਉਸ ਨੇ ਸੋਚਿਆ ਕਿ ਉਸ ਦੇ ਪੁੱਤਰ ਨੂੰ ਇੱਕ ਹਫ਼ਤੇ ਬਾਅਦ ਜਾਣਾ ਪਵੇਗਾ, ਤਾਂ ਉਸ ਨੂੰ ਕਿਉਂ ਰੋਕਿਆ ਜਾਵੇ। ਥੋੜ੍ਹੀ ਦੇਰ ਬਾਅਦ ਉਸ ਨੂੰ ਇੱਕ ਫੋਨ ਆਇਆ ਕਿ ਉਸ ਦਾ ਪੁੱਤਰ ਸਮੁੰਦਰ ਵਿੱਚ ਵਹਿ ਗਿਆ ਹੈ ਤੇ ਉਸ ਦੀ ਲਾਸ਼ ਕੱਢ ਲਈ ਗਈ ਹੈ।
ਧਰੁਵ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਇੱਥੇ ਮਾਪੇ ਤੇ ਭੈਣ ਬੇਸਬਰੀ ਨਾਲ ਉਸ ਦਾ ਇੰਤਜ਼ਾਰ ਕਰ ਰਹੇ ਸਨ। ਭੈਣ ਆਪਣੇ ਭਰਾ ਨੂੰ ਰੱਖੜੀ ਭੇਜਣ ਵਾਸਤੇ ਸੋਚ ਰਹੀ ਸੀ। ਜਦੋਂ ਉਸ ਨੂੰ ਵਿਦੇਸ਼ ਤੋਂ ਭਰਾ ਦੀ ਮੌਤ ਦੀ ਖਬਰ ਮਿਲੀ, ਪਰਿਵਾਰ ਨੇ ਕੇਂਦਰ ਅਤੇ ਪੰਜਾਬ ਦੋਵਾਂ ਸਰਕਾਰਾਂ ਤੋਂ ਮਦਦ ਮੰਗੀ ਹੈ। ਉਹ ਭਾਰਤ ਵਿੱਚ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਕਰਨਾ ਚਾਹੁੰਦੇ ਨੇ ਤੇ ਲਾਸ਼ ਨੂੰ ਵਾਪਸ ਲਿਆਉਣ ਵਿੱਚ ਮਦਦ ਚਾਹੁੰਦੇ ਹਨ। ਇਹ ਪ੍ਰਕਿਰਿਆ ਵਿਦੇਸ਼ੀ ਧਰਤੀ ਤੇ ਬਹੁਤ ਮੁਸ਼ਕਲ ਤੇ ਮਹਿੰਗੀ ਹੈ, ਜਿਸ ਨੂੰ ਉਹ ਪੂਰਾ ਕਰਨ ਦੇ ਯੋਗ ਨਹੀਂ ਹਨ। ਪਰਿਵਾਰ ਵੱਲੋਂ ਕੇਂਦਰੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਈਮੇਲ ਰਾਹੀਂ ਅਪੀਲ ਕੀਤੀ ਗਈ ਹੈ ਕਿ ਮਦਦ ਪੋਰਟਲ ਤੇ ਵੀ ਅਰਜ਼ੀ ਪਾ ਦਿੱਤੀ ਗਈ ਹੈ। ਇਸ ਦੌਰਾਨ ਪੰਜਾਬ ਸਰਕਾਰ ਨੂੰ ਵੀ ਲਗਾਤਾਰ ਪਰਿਵਾਰ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤਰ ਨੂੰ ਕਿਸੇ ਵੀ ਹਾਲਤ ਵਿੱਚ ਉਹਨਾਂ ਦੇ ਜੱਦੀ ਘਰ ਲਿਆਂਦਾ ਜਾਵੇ। ਇਸ ਦੌਰਾਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਭਾਰਤ ਬਨਾਮ ਇੰਗਲੈਂਡ ਟੈਸਟ ਸੀਰੀਜ਼ ਦਾ ਪੰਜਵਾਂ ਅਤੇ ਆਖਰੀ ਟੈਸਟ ਇਕੱਤੀ ਜੁਲਾਈ ਤੋਂ ਚਾਰ ਅਗਸਤ ਤੱਕ ਲੰਡਨ ਦੇ ਓਵਲ ਕ੍ਰਿਕਟ ਗਰਾਊਂਡ ਵਿੱਚ ਖੇਡਿਆ ਜਾਵੇਗਾ। ਇਹ ਟੈਸਟ ਭਾਰਤੀ ਕ੍ਰਿਕਟ ਟੀਮ ਲਈ ਜਿੱਤਣਾ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਜੇਕਰ ਇਹ ਟੈਸਟ ਡਰਾ ਹੋ ਜਾਂਦਾ ਤਾਂ ਇੰਗਲੈਂਡ ਕ੍ਰਿਕਟ ਟੀਮ ਇਹ ਸੀਰੀਜ਼ ਦੋ ਇੱਕ ਨਾਲ ਜਿੱਤੇਗੀ। ਪੰਜਵੇਂ ਟੈਸਟ ਤੋਂ ਪਹਿਲਾਂ ਭਾਰਤੀ ਕਪਤਾਨ ਸ਼ੁਭ ਗਿੱਲ ਨੇ ਇਹ ਕਿਹਾ ਕਿ ਸਾਡਾ ਕੋਲ ਇੰਗਲੈਂਡ ਜਿੰਨੇ ਵਿਕਲਪ ਨਹੀਂ ਹਨ, ਪਰ ਅਸੀਂ ਹਲੇ ਵੀ ਚੰਗੀ ਸਥਿਤੀ ਦੇ ਵਿੱਚ ਹਾਂ।
ਭਾਰਤੀ ਤੇਜ਼ ਗੇਂਦਬਾਜ਼ ਜਸਪ੍ਰੀਤ ਬੁਮਰਾਹ ਨੇ ਇੰਗਲੈਂਡ ਵਿਰੁੱਧ ਪੰਜ ਮੈਚਾਂ ਦੀ ਸੀਰੀਜ਼ ਵਿੱਚ ਤਿੰਨ ਮੈਚ ਖੇਡੇ ਹਨ। ਇਸ ਦੌਰੇ ਤੋਂ ਪਹਿਲਾਂ ਅਜੀਤ ਅਗਰਕਰ ਤੇ ਉਸ ਸਮੇਂ ਦੇ ਕੋਚ ਗੌਤਮ ਗੰਭੀਰ ਨੇ ਪੁਸ਼ਟੀ ਕੀਤੀ ਸੀ ਕਿ ਬੁਮਰਾਹ ਕੰਮ ਦੇ ਬੋਝ ਕਾਰਨ ਤਿੰਨ ਮੈਚ ਹੀ ਖੇਡੇਗਾ। ਦਾ ਓਵਲ ਕ੍ਰਿਕਟ ਗਰਾਊਂਡ ਵਿੱਚ ਹੋਣ ਵਾਲਾ ਪੰਜਵਾਂ ਟੈਸਟ ਮੈਚ ਭਾਰਤੀ ਟੀਮ ਲਈ ਜਿੱਤਣਾ ਬਹੁਤ ਮਹੱਤਵਪੂਰਨ ਇਸ ਲਈ ਵੀ ਹੋ ਜਾਂਦਾ ਹੈ ਕਿਉਂਕਿ ਜੇਕਰ ਇਹ ਟੈਸਟ ਮੈਚ ਡਰਾ ਵੀ ਹੋ ਜਾਂਦਾ ਹੈ ਤਾਂ ਇੰਗਲੈਂਡ ਕ੍ਰਿਕਟ ਟੀਮ ਇਹ ਸੀਰੀਜ਼ ਦੋ ਇੱਕ ਨਾਲ ਜਿੱਤ ਜਾਵੇਗੀ। ਅਜਿਹੀ ਸਥਿਤੀ ਵਿੱਚ ਪ੍ਰਸ਼ੰਸਕ ਇਹ ਉਮੀਦ ਕਰ ਰਹੇ ਸਨ ਕਿ ਜਸਪ੍ਰੀਤ ਬੁਮਰਾਹ ਪੰਜਵੇਂ ਟੈਸਟ ਮੈਚ ਵਿੱਚ ਖੇਡੇਗਾ, ਪਰ ਇੱਕ ਰਿਪੋਰਟ ਮੁਤਾਬਕ ਜਸਪ੍ਰੀਤ ਬੁਮਰਾਹ ਪੰਜਵਾਂ ਟੈਸਟ ਨਹੀਂ ਖੇਡੇਗਾ। ਇਸੇ ਦੇ ਚੱਲਦੇ ਮੈਚ ਤੋਂ ਪਹਿਲਾਂ ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਸ਼ੁਭਮਨ ਗਿੱਲ ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿਨ੍ਹਾਂ ਕਿਹਾ ਕਿ ਇਸ ਪਿੱਚ ਤੇ ਤੇਜ਼ ਗੇਂਦਬਾਜ਼ੀ ਮਹੱਤਵਪੂਰਨ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇੰਗਲੈਂਡ ਨਾਲੋਂ ਸਾਡੇ ਕੋਲ ਆਪਸ਼ਨ ਘੱਟ ਹਨ, ਪਰ ਉਹ ਹਾਲੇ ਵੀ ਚੰਗੀ ਸਥਿਤੀ ਵਿੱਚ ਹਨ।
जी सर, फ़र्क पड़ता है, बहुत डिफ़िकल्ट होता है जब आप, हमने भी I think एक सौ साठ ओवर के आसपास फील्डिंग की थी। ईजी नहीं होता जब आप तीन दिन फील्डिंग करते हो और स्पेशली ऐसी विकेट्स पे जहाँ पे फास्ट बॉलिंग ज़्यादा यूज़ होती है स्पिनर से। तो I think हमारे फास्ट बॉलर्स और हमारी team, they are in a good space. Luckily हमारे उतने प्लेयर अनअवेलेबल नहीं हैं जितने उन, उनके हैं। But having having said that, हम अभी जो हमारा प्लेइंग इलेवन कॉम्बिनेशन, मैं कल नहीं आया था, एक बार आज आके विकेट देख के और कैसा वेदर रहने वाला अगले पाँच दिन वो भी इम्पोर्टेंट रहेगा, तो वो देख के आज शाम को हम अपना कॉम्बिनेशन और प्लेइंग इलेवन डिसाइड करेंगे। Like I said, we gonna take a decision on the playing eleven later this evening, and yes, they haven't gone with the front line spinner, but I think uh, Bethell and uh, Root, they're gonna they're gonna have their spinning options with them, and uh, luckily for us, Washington and Jadeja, they have done such a good job with the bat and with the ball, so It's a on on their front, it's a no-brainer for us. He is definitely he is being asked to get ready. Uh, we'll, like I said, we're gonna take a decision uh, later this evening. I'll go have a look at the wicket. I haven't had a chance to look at the wicket, see how the weather is gonna be in the next five days, and then take a decision.
ਮਿਲੀ ਜਾਣਕਾਰੀ ਮੁਤਾਬਕ ਪੰਜਵੇਂ ਟੈਸਟ ਮੈਚ ਵਿੱਚ ਅਰਸ਼ਦੀਪ ਸਿੰਘ ਨੂੰ ਜਸਪ੍ਰੀਤ ਬੁਮਰਾਹ ਦੀ ਥਾਂ ਲਿਆ ਜਾ ਸਕਦਾ ਹੈ। ਅਭਿਆਸ ਦੌਰਾਨ ਉਸ ਦੇ ਹੱਥ ਤੇ ਸੱਟ ਲੱਗਣ ਕਾਰਨ ਉਹ ਚੌਥੇ ਟੈਸਟ ਮੈਚ ਵਿੱਚੋਂ ਬਾਹਰ ਹੋ ਗਿਆ ਸੀ। ਜੇਕਰ ਉਸ ਨੂੰ ਦਾ ਓਵਲ ਵਿੱਚ ਖੇਡਣ ਦਾ ਮੌਕਾ ਮਿਲਦਾ ਹੈ ਤਾਂ ਇਹ ਉਸ ਦਾ ਪਹਿਲਾ ਟੈਸਟ ਡੈਬਿਊ ਹੋਵੇਗਾ। ਭਾਰਤ ਬਨਾਮ ਇੰਗਲੈਂਡ ਟੈਸਟ ਸੀਰੀਜ਼ ਦਾ ਪੰਜਵਾਂ ਅਤੇ ਆਖਰੀ ਟੈਸਟ ਇਕੱਤੀ ਜੁਲਾਈ ਤੋਂ ਚਾਰ ਅਗਸਤ ਤੱਕ ਲੰਡਨ ਦੇ ਦਾ ਓਵਲ ਕ੍ਰਿਕਟ ਗਰਾਊਂਡ ਵਿੱਚ ਖੇਡਿਆ ਜਾਵੇਗਾ। ਇਹ ਭਾਰਤੀ ਸਮੇਂ ਅਨੁਸਾਰ ਦੁਪਹਿਰੇ ਸਾਢੇ ਤਿੰਨ ਵਜੇ ਸ਼ੁਰੂ ਹੋਵੇਗਾ।
ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।